ਸਵਾਗਤ ਹੈ ਤੁਹਾਡਾ ਚੈਨਲ ਤੇ ਜੀ। ਤੇ ਅੱਜ ਜਿਹੜੀ ਰੈਸਪੀ ਲੈ ਕੇ ਆਏ ਹਾਂ ਉਹ ਹੈ ਜੀ ਚੌਲਾਂ ਦੇ ਮੁਰਮੁਰੇ ਜਾਂ ਚੌਲਾਂ ਦੀਆਂ ਖਿੱਲਾਂ। ਇਹਨਾਂ ਨੂੰ ਬਣਾਉਣਾ ਬੜਾ ਹੀ ਆਸਾਨ ਹੈ ਤੇ ਇਹਨਾਂ ਨੂੰ ਆਪਾਂ ਨੂਣ ਵਿੱਚ ਭੁੰਨਾਂਗੇ। ਨੂਣ ਵਿੱਚ ਹੀ ਇਹਨਾਂ ਦਾ ਟੇਸਟ ਹੈ ਜਿਹੜਾ ਥੋੜ੍ਹਾ ਜਿਹਾ ਘੈਂਟ ਜਿਹਾ ਬਣ ਜਾਂਦਾ ਜੀ। ਤੇ ਆ ਜਾਓ ਫਿਰ ਆਪਾਂ ਬਣਾਉਂਦੇ ਹਾਂ। ਤੁਸੀਂ ਚੌਲ ਲੈ ਲੈਣੇ ਇੱਕ ਕੌਲੀ, ਠੀਕ ਹੈ। ਚੌਲ ਕੋਈ ਵੀ ਹੋ ਸਕਦੇ, ਪਰ ਚੌਲ ਸਾਫ਼ ਹੋਣੇ ਚਾਹੀਦੇ ਆ। ਤੇ ਇੱਕ ਕੌਲੀ ਚੌਲਾਂ ਦੀ ਲੈ ਕੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਖਾਣ ਵਾਲਾ ਸੋਡਾ ਪਾਉਣਾ, ਮਿੱਠਾ ਸੋਡਾ ਜਿਹਨੂੰ ਕਹਿੰਦੇ ਆ। ਇਹ ਮਿੱਠਾ ਸੋਡਾ ਆਪਾਂ ਇੱਕ ਚਮਚਾ ਇਹਦਾ ਚੌਥਾ ਹਿੱਸਾ ਪਾਇਆ। ਇਹਦੇ ਵਿੱਚ ਥੋੜ੍ਹੇ ਜਿਹੇ ਚਮਚੇ ਪਾਣੀ ਦੇ ਪਾ ਲੈਣੇ ਆ, 2-4 ਚਮਚੇ ਪਾਉਣੇ ਆ, ਵੱਧ ਨਹੀਂ ਪਾਉਣੇ। ਬਸ ਇਹ ਹੈ ਵੀ ਇਹ ਚੌਲਾਂ ਨੂੰ ਮਿੱਠਾ ਸੋਡਾ ਲੱਗ ਜੇ। ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਪੱਖੇ ਦੀ ਹਵਾ 'ਚ ਜਾਂ ਫਿਰ ਇਹਨੂੰ ਧੁੱਪੇ ਵੀ ਸੁਕਾ ਸਕਦੇ ਹੋ। ਇਸ ਤਰ੍ਹਾਂ ਪਲੇਟ ਦੇ ਉੱਤੇ ਇਹਨਾਂ ਨੂੰ ਵਿਛਾ ਲੈਣਾ ਹੌਲੀ ਹੌਲੀ ਅਤੇ ਇਹਨਾਂ ਨੂੰ 2 ਘੰਟਾ ਕੁ ਤੁਸੀਂ ਪੱਖੇ ਦੀ ਹਵਾ ਥੱਲੇ ਜਾਂ ਫਿਰ ਧੁੱਪੇ ਸੁਕਾ ਲੈਣਾ। ਅਤੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਹੋਊਗਾ ਸ਼ੁਰੂ। ਚੌਲ ਆਪਣੇ ਗਏ ਆ ਸੁੱਕ ਅਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਜੀ। ਚੌਲ ਇੱਦਾਂ ਖੜਕਣ ਲੱਗ ਜਾਣੇ ਚਾਹੀਦੇ ਆ। ਹੁਣ ਆਪਾਂ ਇੱਕ ਕੜਾਹੀ ਲਈ ਹੈ ਅਤੇ ਉਹਦੇ ਵਿੱਚ ਪਾਇਆ ਨੂਣ। ਜੇ ਤਾਂ ਤੁਹਾਡੇ ਕੋਲੇ ਪਹਿਲਾਂ ਇੱਕ ਨੂਣ ਪਿਆ ਵੀ ਕੋਈ ਚੀਜ਼ ਭੁੰਨੀ ਹੈ ਤਾਂ ਤੁਸੀਂ ਉਹ ਲੈ ਸਕਦੇ ਹੋ, ਨਹੀਂ ਫਰੈਸ਼ ਨੂਣ ਲੈ ਕੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਪਹਿਲਾਂ ਗਰਮ ਕਰ ਲੈਣਾ ਜੀ ਅਤੇ ਉਹਦੇ ਵਿੱਚ 2-3 ਵਾਰੀ ਕੜਛੀ ਜ਼ਰੂਰ ਮਾਰ ਦੇਣੀ ਹੈ। ਜਦੋਂ ਆਪਣਾ ਨੂਣ ਭੁੱਜ ਜੇ ਅਤੇ ਉਦੋਂ ਤੁਸੀਂ ਇਹ ਚੌਲ ਇਹਦੇ ਵਿੱਚ ਪਾ ਦੇਣੇ ਆ ਅਤੇ ਕੜਛੀ ਨਾਲ ਇਹਨੂੰ ਹਿਲਾਉਂਦੇ ਰਹਿਣਾ। ਆਪਾਂ ਝਾਰਨੀ ਨਾਲ ਹਿਲਾ ਰਹੇ ਹਾਂ, ਤੁਸੀਂ ਕੜਛੀ ਵੀ ਲੈ ਸਕਦੇ ਹੋ। ਅਤੇ ਖਿੱਲਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ, ਪਟਾਕੇ ਮਾਰਨ ਲੱਗ ਜਾਣਗੀਆਂ ਇਹ। ਇਸ ਤਰ੍ਹਾਂ ਇਹ ਖਿੱਲਾਂ ਬਣ ਕੇ ਤਿਆਰ ਹੋ ਜਾਣਗੀਆਂ, ਜਿਵੇਂ ਦੀਵਾਲੀ ਆ ਰਹੀ ਹੈ। ਅਤੇ ਇਹ ਰੈਸਪੀ ਵੀ ਇੱਕ ਖਾਸ ਹੈ। ਨਵੇਂ ਸਬਸਕ੍ਰਾਈਬਰ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਪੁਰਾਣਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਟਰਾਈ ਕਰਕੇ ਦੇਖਿਓ ਘਰ 'ਚ, ਬਹੁਤ ਘੈਂਟ ਬਣਦੀਆਂ ਜੀ। ਅਤੇ ਇਸ ਤਰ੍ਹਾਂ ਇਹ ਕੁਰਕਰੀਆਂ ਕੁਰਕਰੀਆਂ ਬਣਨਗੀਆਂ ਜੀ। ਚੌਲਾਂ ਦੀਆਂ ਖਿੱਲਾਂ ਬਣਾਓ ਘਰ 'ਚ ਅਤੇ ਇਸ ਤਰ੍ਹਾਂ ਇਹਨਾਂ ਦਾ ਇੰਜੋਏ ਕਰੋ। ਇਹਨਾਂ ਨੂੰ ਤੁਸੀਂ ਚਾਸ਼ਨੀ 'ਚ ਵੀ ਪਾ ਸਕਦੇ ਹੋ, ਫਿਰ ਇਹ ਮਿੱਠੀਆਂ ਖਿੱਲਾਂ ਬਣ ਜਾਂਦੀਆਂ ਜੀ। ਧੰਨਵਾਦ ਸਾਰਿਆਂ ਦਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।